ਫਿਰ ਜੇ ਕਿਸੇ ਪਿੰਡ ਦੇ ਮੁੰਡੇ ਨੂੰ ਜਾਂ ਕੁੜੀ ਨੂੰ ਨੌਕਰੀ ਮਿਲੂਗੀ, ਸਰਪੰਚ ਮੋਹਰ ਲਾਉਣ ਦੇ ਪੈਸੇ ਮੰਗੂਗਾ, ਕਿਉਂਕਿ ਸਰਪੰਚ ਨੇ ਆਪ ਚਾਲੀ ਲੱਖ ਲਾਇਆ ਹੁੰਦਾ ਨਾ। ਜਿਹੜਾ ਤੁਹਾਨੂੰ ਇੱਕ ਵਾਰੀ ਖਰੀਦੂਗਾ, ਉਹ ਪੰਜ ਸਾਲ ਤੁਹਾਨੂੰ ਵੇਚੂਗਾ। ਇਹ ਵੀ ਦੇਖ ਲਿਓ। ਜੇ ਤੁਸੀਂ ਪੈਸੇ ਲੈ ਕੇ ਵੋਟਾਂ ਪਾਓਗੇ ਤਾਂ ਜਦੋਂ ਕੋਈ ਕੰਮ ਹੋਇਆ, ਤੁਸੀਂ ਉਸ ਐਮਐਲਏ ਕੋਲੇ, ਮੰਤਰੀ ਕੋਲੇ ਜਾਂ ਸਰਪੰਚ ਕੋਲੇ ਜਾਓਗੇ ਵੀ ਆਹ ਕੰਮ ਹੈ, ਉਹ ਕਹੂਗਾ ਜੀ ਦਸ ਹਜ਼ਾਰ ਰੁਪਏ ਲੱਗੂ। ਤੁਸੀਂ ਕਹੋਗੇ ਜੀ ਅਸੀਂ ਤਾਂ ਤੁਹਾਨੂੰ ਵੋਟਾਂ ਪਾਈਆਂ ਸੀ। ਉਹ ਕਹੂਗਾ ਜੀ ਜੋ ਤੁਹਾਡਾ ਉਦੋਂ ਵੋਟਾਂ ਵੇਲੇ ਰੇਟ ਸੀ ਉਦੋਂ ਤੁਹਾਨੂੰ ਦਿੱਤਾ ਸੀ, ਹੁਣ ਜਿਹੜਾ ਸਾਡਾ ਰੇਟ ਆ ਉਹ ਹੁਣ ਤੁਹਾਨੂੰ ਦੇਣਾ ਪੈਣਾ। ਕੀ ਕੀ ਬੋਲੋਗੇ ਜੀ ਉੱਥੇ? ਨੀਵੀਂ ਪਾ ਕੇ ਮੁੜ ਆਉਂਗੇ ਨਾ। ਇਸ ਕਰਕੇ ਵੋਟ ਨੂੰ ਐ ਨਾ ਸਮਝੋ ਵੀ ਇੱਕ ਵੋਟਰ ਕਾਰਡ ਹੈ, ਚਲ ਫੜਾ ਦੇ ਇਹਨੂੰ, ਫੜਾ ਦੇ ਮਾਮੇ ਨੂੰ, ਫੜਾ ਦੇ ਮਾਸੜ ਨੂੰ, ਫੜਾ ਦੇ। ਚੰਗੇ ਬੰਦੇ ਚੁਣ ਲਓਗੇ, ਪੀੜ੍ਹੀਆਂ ਬਦਲ ਜਾਣਗੀਆਂ, ਆ ਗਰੀਬੀ ਚੱਕੀ ਜਾਊਗੀ ਘਰਾਂ ਚੋਂ। ਜਿੰਨੇ ਮਰਜ਼ੀ ਹਰੇ ਕਾਰਡ, ਲਾਲ ਕਾਰਡ, ਨੀਲੇ ਕਾਰਡ, ਪੀਲੇ ਕਾਰਡ ਬਣਾ ਲਓ, ਗਰੀਬੀਆਂ ਨਹੀਂ ਚੱਕੀ ਜਾਣੀਆਂ। ਗਰੀਬੀਆਂ ਉਦੋਂ ਚੱਕੀ ਜਾਣੀਆਂ ਜਦੋਂ ਗਰੀਬਾਂ ਦੇ ਜਵਾਕ ਪੀ ਐਚ ਡੀ ਕਰਨਗੇ, ਐਲ ਐਲ ਬੀ ਕਰਨਗੇ, ਆਈ I T ਕਰਕੇ ਦੋ ਦੋ ਲੱਖ ਰੁਪਏ ਦੀਆਂ ਤਨਖਾਹਾਂ ਤੇ ਜਦੋਂ ਨੌਕਰੀਆਂ ਲੱਗਣਗੀਆਂ, ਉਦੋਂ ਗਰੀਬੀਆਂ ਚੱਕੀ ਜਾਣਗੀਆਂ। ਹੋਰ ਕੋਈ ਗਰੀਬੀ ਨਹੀਂ ਚੱਕਦਾ।